ਸੋ ਅਸੀਂ ਦੇਖ ਰਹੇ ਸੀਗੇ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਕੀਤਾ ਗਿਆ ਪਹਿਲਾ ਚਮਤਕਾਰ, ਜੋ ਕਿ ਕਾਨਾ ਦੇ ਵਿਆਹ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਪਾਣੀ ਨੂੰ ਦਾਖਰਸ ਵਿੱਚ ਬਦਲਿਆ ਔਰ ਇਸ ਦੇ ਬਾਰੇ ਅਸੀਂ ਕਾਫੀ ਚੀਜ਼ਾਂ ਸਿੱਖੀਆਂ ਔਰ ਇਹ ਉਸ ਦਾ ਛੇਵਾਂ ਵੀਡੀਓ ਆ। ਔਰ ਪਿੱਛੇ ਅਸੀਂ ਸਿੱਖਦੇ ਆ ਰਹੇ ਕਿ ਕਿਸ ਪ੍ਰਕਾਰ ਪ੍ਰਭੂ ਯੀਸ਼ੂ ਮਸੀਹ ਨੇ ਆਗਿਆ ਦਿੱਤੀ ਔਰ ਉਸ ਤੋਂ ਬਾਅਦ ਟਹਿਲੂਆਂ ਨੇ ਉਸ ਆਗਿਆ ਨੂੰ ਪੂਰੀ ਰੀਤੀ ਨਾਲ ਪਾਲਨ ਕਰਦੇ ਹੋਏ ਮੱਟਾਂ ਨੂੰ ਨੱਕੋ ਨੱਕ ਭਰਿਆ ਔਰ ਉਹਨਾਂ ਨੂੰ ਬਿਲਕੁਲ ਸਾਫ਼ ਪਾਣੀ ਦੇ ਨਾਲ ਭਰਿਆ, ਇੱਕ ਪੀਣ ਯੋਗ ਪਾਣੀ ਨਾਲ ਭਰਿਆ। ਔਰ ਇਹਨਾਂ ਦੇ ਵਿੱਚ ਕਾਫੀ ਆਤਮਿਕ ਭੇਦ ਜੋ ਆ ਅਸੀਂ ਸਿੱਖੇ। ਔਰ ਅੱਜ ਅਸੀਂ ਅੱਗੇ ਵਧਦੇ ਹਾਂ। ਦੂਸਰਾ ਅਧਿਆਇ ਯੂਹੰਨਾ ਦੀ ਅੰਜੀਲ, ਉਸ ਦਾ ਦੂਸਰਾ ਅਧਿਆਇ, ਉਸ ਦੀ 8 ਆਇਤ ਵਿੱਚ ਲਿਖਿਆ, ਫਿਰ ਉਸਨੇ ਉਹਨਾਂ ਨੂੰ ਆਖਿਆ, "ਹੁਣ ਕੱਢੋ।" ਸੋ ਅੱਜ ਦਾ ਸਾਡਾ ਪ੍ਰਮੁੱਖ ਜੋ ਵਿਸ਼ਾ ਹੋਏਗਾ, ਇਹੀ ਹੋਏਗਾ, ਇਸੇ ਹੀ ਪੁਆਇੰਟ ਤੇ ਅਸੀਂ ਮਨਨ ਕਰਾਂਗੇ ਕਿ ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਨੂੰ ਕਿਹਾ ਕਿ ਹੁਣ ਤੁਸੀਂ ਜੋ ਆ ਦਾਖਰਸ ਨੂੰ ਕੱਢੋ। ਸੋ ਇੱਥੇ ਅਸੀਂ ਇੱਕ ਬਹੁਤ ਹੀ ਖੂਬਸੂਰਤ ਜੋ ਆ ਇੱਕ ਫਿਗਰ ਅਸੀਂ ਦੇਖਦੇ ਹਾਂ, ਤਿੰਨ ਹਿੱਸਿਆਂ ਵਿੱਚ ਤਿੰਨ ਪੜਾਅ ਅਸੀਂ ਦੇਖਦੇ ਹਾਂ, ਜੋ ਕਿ ਸਾਡੇ ਮਸੀਹੀ ਜੀਵਨ ਦੇ ਵੀ ਮੁੱਖ ਪੜਾਅ ਜੋ ਆ ਹੋ ਜਾਂਦੇ ਆ। ਇਸ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਅਸੀਂ ਦੇਖਦੇ ਹਾਂ ਪ੍ਰਭੂ ਯੀਸ਼ੂ ਮਸੀਹ ਦੁਆਰਾ ਜੋ ਆ ਆਗਿਆ ਦਿੱਤੀ ਗਈ ਕਿ ਮੱਟਾਂ ਵਿੱਚ ਜਲ ਭਰੋ। ਔਰ ਦੂਸਰਾ ਹਿੱਸਾ ਜਦੋਂ ਟਹਿਲੂਆਂ ਨੇ ਜੋ ਆ ਮੱਟ ਨੱਕੋ ਨੱਕ ਭਰ ਦਿੰਦੇ ਆ, ਔਰ ਤੀਸਰਾ ਹਿੱਸਾ ਜਦੋਂ ਪ੍ਰਭੂ ਯੀਸ਼ੂ ਮਸੀਹ ਬੋਲਦੇ ਆ ਕਿ ਹੁਣ ਕੱਢੋ। ਸੋ ਇਹ ਤਿੰਨ ਹਿੱਸਿਆਂ ਵਿੱਚ ਇਹ ਜੋ ਆ ਇੱਕ ਚੀਜ਼ ਅਸੀਂ ਦੇਖਦੇ ਹਾਂ, ਸਭ ਤੋਂ ਨੰਬਰ 1 ਆਗਿਆ, ਦੂਸਰਾ ਨੰਬਰ ਆਗਿਆ ਦਾ ਪਾਲਨ, ਔਰ ਤੀਸਰਾ ਨੰਬਰ ਆ ਇੱਕ ਰਿਵਾਰਡ, ਇੱਕ ਪ੍ਰਾਪਤੀ, ਜੋ ਸਵਰਗ ਤੋਂ ਅਸੀਂ ਕੁਝ ਪ੍ਰਾਪਤ ਕਰਦੇ ਹਾਂ ਜਦੋਂ ਅਸੀਂ ਕੁਝ ਕਰਦੇ ਹਾਂ ਸਵਰਗ ਦੇ ਕਹਿਣ ਤੇ। ਸੋ ਇਸ ਲਈ ਇੱਕ ਮਸੀਹੀ ਵਿਸ਼ਵਾਸੀ ਦੇ ਆਤਮਿਕ ਜੀਵਨ 'ਚ ਅਗਰ ਉੱਨਤੀ ਆਉਣੀ ਆ ਤਾਂ ਇਹ ਤਿੰਨ ਚੀਜ਼ਾਂ ਆ, ਤਿੰਨ ਸਟੈਪ ਆ ਜਿਹੜੇ ਉਸਨੇ ਆਪਣੇ ਜੀਵਨ 'ਚ ਪੂਰੇ ਹੁੰਦੇ ਦੇਖਣੇ ਆ। ਜਦੋਂ ਪਰਮੇਸ਼ਰ ਵਚਨ ਦੇ ਦੁਆਰਾ ਸਾਨੂੰ ਆਗਿਆਵਾਂ ਦਿੰਦਾ ਆ, ਪਵਿੱਤਰ ਆਤਮਾ ਦੇ ਦੁਆਰਾ ਆਗਿਆਵਾਂ ਦਿੰਦਾ ਆ, ਦੂਸਰਾ ਜਦੋਂ ਅਸੀਂ ਉਹਨਾਂ ਆਗਿਆ ਨੂੰ ਪੂਰਾ ਕਰਨਾ ਆ, ਔਰ ਫਿਰ ਅਸੀਂ ਦੇਖਾਂਗੇ ਉਹ ਆਸ਼ੀਸ਼ਾਂ ਜੋ ਅਸੀਂ ਸਵਰਗ ਤੋਂ ਪਾਵਾਂਗੇ ਔਰ ਆਤਮਿਕ ਤੌਰ ਤੇ ਆਸ਼ੀਸ਼ਿਤ ਹੋਵਾਂਗੇ, ਮੁਬਾਰਕ ਹੋਵਾਂਗੇ ਔਰ ਅਸੀਂ ਆਤਮਿਕ ਜੀਵਨ 'ਚ ਇੱਕ ਉੱਨਤੀ ਨੂੰ ਅਸੀਂ ਦੇਖਾਂਗੇ। ਔਰ ਅਸੀਂ ਦੇਖਦੇ ਹਾਂ ਕਿ ਇੱਕ ਸਮਾਂ ਜਦੋਂ ਟਹਿਲੂਆਂ ਦੇ ਲਈ ਇੱਕ ਸਮਾਂ ਸੀ ਮੱਟਾਂ ਨੂੰ ਭਰਨ ਦਾ, ਔਰ ਹੁਣ ਸਮਾਂ ਆ ਗਿਆ ਆ ਉਸ ਦੇ ਵਿੱਚੋਂ ਕੁਝ ਕੱਢਣ ਦਾ, ਕੁਝ ਪ੍ਰਾਪਤ ਕਰਨ ਦਾ। ਸੋ ਇੱਥੋਂ ਅਸੀਂ ਕੀ ਸਿੱਖਦੇ ਹਾਂ ਕਿ ਇੱਕ ਸਮਾਂ ਹੁੰਦਾ ਆ ਬੀਜਣ ਦਾ ਸਮਾਂ ਹੁੰਦਾ ਆ, ਔਰ ਇੱਕ ਸਮਾਂ ਹੁੰਦਾ ਆ ਵੱਢਣ ਦਾ ਸਮਾਂ ਹੁੰਦਾ ਆ, ਔਰ ਉਹੀ ਵਿਅਕਤੀ ਜੋ ਆ ਵੱਢਣ ਦੇ ਸਮੇਂ ਤੇ ਵੱਢੇਗਾ, ਪ੍ਰਾਪਤ ਕਰਨ ਦੇ ਸਮੇਂ ਤੇ ਪ੍ਰਾਪਤ ਕਰੇਗਾ, ਜਿਹੜਾ ਉਹ ਵਿਅਕਤੀ ਬੀਜਣ ਦੇ ਸਮੇਂ ਜੋ ਆ ਉਹ ਬੀਜਦਾ ਆ। ਸੋ ਟਹਿਲੂਏ ਜੋ ਆ, ਇਹਨਾਂ ਨੂੰ ਯੀਸ਼ੂ ਮਸੀਹ ਨੇ ਕਿਹਾ ਕਿ ਕੱਢੋ। ਕਿਉਂ? ਕਿਉਂਕਿ ਇਹਨਾਂ ਨੇ ਭਰਿਆ, ਇਹਨਾਂ ਨੇ ਜੋ ਜਲ ਸੀ ਉਹ ਭਰਿਆ। ਇਸ ਲਈ ਖੁਦਾ ਆਗਿਆ ਦੇ ਰਿਹਾ ਹੈ ਕਿ ਹਾਂ, ਹੁਣ ਤੁਸੀਂ ਕੱਢੋ, ਹੁਣ ਤੁਸੀਂ ਪ੍ਰਾਪਤ ਕਰੋ, ਹੁਣ ਤੁਸੀਂ ਪ੍ਰਾਪਤ ਕਰੋਗੇ, ਕਿਉਂਕਿ ਤੁਸੀਂ ਭਰਨ ਦੇ ਸਮੇਂ ਭਰਿਆ, ਤੁਸੀਂ ਬੀਜਣ ਦੇ ਸਮੇਂ ਬੀਜਿਆ। ਇਸ ਲਈ ਅੱਜ ਸਵਰਗ ਇੱਕ ਫਸਲ ਜਿਹੜੀ ਆ ਉਹ ਤੁਹਾਨੂੰ ਦੇਣ ਜਾ ਰਿਹਾ ਹੈ।
ਜਿਸ ਪ੍ਰਕਾਰ ਪਰਮੇਸ਼ਰ ਦੇ ਵਚਨ 'ਚ ਅਸੀਂ ਪੜ੍ਹਦੇ ਹਾਂ, 126 ਜ਼ਬੂਰ ਉਸ ਦੇ 5 ਵਚਨ 'ਚ ਲਿਖਿਆ, ਜਿਹੜੇ ਹੰਝੂਆਂ ਨਾਲ ਬੀਜਦੇ ਹਨ, ਉਹ ਜੈਕਾਰਿਆਂ ਨਾਲ ਵੱਢਣਗੇ। ਔਰ 6 ਵਚਨ 'ਚ ਲਿਖਿਆ, ਜਿਹੜਾ ਬੀਜਣ ਲਈ ਬੀਜ ਚੁੱਕ ਕੇ ਰੋਂਦਿਆਂ ਜਾਂਦਾ ਹੈ, ਉਹ ਜ਼ਰੂਰ ਜੈਕਾਰਿਆਂ ਨਾਲ ਭਰੀਆਂ ਚੁੱਕ ਕੇ ਆਵੇਗਾ। ਸੋ ਇਹ ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ ਆ ਕਿ ਜਦੋਂ ਅਸੀਂ ਬੀਜ ਰਹੇ ਹੁੰਦੇ ਹਾਂ, ਉਸ ਸਮੇਂ ਸਾਡੀਆਂ ਅੱਖਾਂ ਵਿੱਚ ਹੰਝੂ ਹੋ ਸਕਦੇ ਆ, ਉਸ ਸਮੇਂ ਸਾਡੇ ਮਨ ਵਿੱਚ ਕੋਈ ਚਿੰਤਾ ਹੋ ਸਕਦੀ, ਕੋਈ ਨਿਰਾਸ਼ਾ, ਕੋਈ ਪ੍ਰਕਾਰ ਦੀ ਪਰੇਸ਼ਾਨੀ ਹੋ ਸਕਦੀ ਆ। ਪਰ ਅਗਰ ਅਸੀਂ ਉਹਨਾਂ ਹੰਝੂਆਂ ਦੇ ਵਿੱਚ, ਅਗਰ ਉਹਨਾਂ ਚਿੰਤਾਵਾਂ ਦੇ ਵਿੱਚ, ਉਹਨਾਂ ਨਿਰਾਸ਼ਾ ਦੇ ਦੌਰਾਨ ਵੀ ਅਗਰ ਅਸੀਂ ਬੀਜਣਾ ਜਾਰੀ ਰੱਖਾਂਗੇ, ਤਾਂ ਇੱਕ ਸਮਾਂ ਆਊਗਾ ਜਦੋਂ ਫਿਰ ਉਹ ਹੰਝੂ ਜੈਕਾਰਿਆਂ ਦੇ ਵਿੱਚ ਬਦਲ ਜਾਣਗੇ। ਜਿਸ ਤਰ੍ਹਾਂ ਉਹ ਬੀਜ ਇੱਕ ਫਸਲ 'ਚ ਬਦਲੇਗਾ, ਇਸੇ ਪ੍ਰਕਾਰ ਸਾਡੇ ਹੰਝੂ ਜੈਕਾਰਿਆਂ 'ਚ ਬਦਲਣਗੇ, ਸਾਡੀ ਉਦਾਸੀ ਆਨੰਦ ਵਿੱਚ ਬਦਲੇਗੀ, ਸਾਡੀ ਨਿਰਾਸ਼ਾ ਜਿਹੜੀ ਆ ਉਹ ਇੱਕ ਆਸ਼ਾ ਦੇ ਵਿੱਚ ਤਬਦੀਲ ਹੋ ਜਾਏਗੀ। ਜਿਸ ਪ੍ਰਕਾਰ ਪ੍ਰਭੂ ਯੀਸ਼ੂ ਮਸੀਹ ਦੇ ਕਹਿਣ ਤੇ ਜੋ ਇਹਨਾਂ ਨੇ ਬੀਜਿਆ, ਜੋ ਇਹਨਾਂ ਨੇ ਭਰਿਆ, ਉਹ ਪਾਣੀ ਭਰਿਆ, ਪਰ ਉਹ ਪਾਣੀ ਦਾਖਰਸ ਵਿੱਚ ਬਦਲ ਗਿਆ। ਇਸ ਲਈ ਪ੍ਰਭੂ ਦਾ ਵਚਨ ਸਾਨੂੰ ਸਿਖਾਉਂਦਾ ਹੈ ਕਿ ਤੁਹਾਡੇ ਹੰਝੂ ਜੈਕਾਰਿਆਂ ਦੇ ਵਿੱਚ ਬਦਲ ਜਾਣਗੇ, ਤੁਹਾਡਾ ਬੀਜ ਉਸ ਫਸਲ ਦੇ ਵਿੱਚ ਬਦਲ ਜਾਏਗਾ ਜੋ ਸਵਰਗ ਸਾਨੂੰ ਦੇਗਾ। ਔਰ ਉਪਦੇਸ਼ਕ ਦੀ ਪੋਥੀ 11 ਅਧਿਆਇ ਉਸ ਦਾ 6 ਵਚਨ 'ਚ ਲਿਖਿਆ, ਸਵੇਰ ਨੂੰ ਆਪਣਾ ਬੀ ਬੀਜ ਅਤੇ ਤਕਾਲਾਂ ਨੂੰ ਵੀ ਆਪਣਾ ਹੱਥ ਢਿੱਲਾ ਨਾ ਹੋਣ ਦੇ, ਕਿਉਂ ਜੋ ਤੂੰ ਨਹੀਂ ਜਾਣਦਾ ਜੋ ਇਹਨਾਂ ਵਿੱਚੋਂ ਕਿਹੜਾ ਸਵਰੇਗਾ, ਇਹ ਜਾਂ ਉਹ ਜਾਂ ਦੋਵੇਂ ਦੇ ਦੋਵੇਂ ਇੱਕੋ ਜਿਹੇ ਚੰਗੇ ਹੋਣਗੇ। ਸੋ ਇਸ ਜਗ੍ਹਾ ਦੇ ਉੱਤੇ ਪਰਮੇਸ਼ਰ ਦਾ ਵਚਨ ਸਾਨੂੰ ਸਿਖਾ ਰਿਹਾ ਹੈ, ਸਾਨੂੰ ਉਕਸਾ ਰਿਹਾ ਹੈ ਕਿ ਫਸਲ ਪ੍ਰਾਪਤ ਕਰਨ ਦੇ ਸਮੇਂ ਅਗਰ ਅਸੀਂ ਚਾਹੁੰਦੇ ਹਾਂ ਅਸੀਂ ਖੁੱਲ੍ਹੇ ਦਿਲ ਨਾਲ ਫਸਲ ਪ੍ਰਾਪਤ ਕਰੀਏ, ਤਾਂ ਬੀਜਣ ਦੇ ਸਮੇਂ ਕਦੀ ਸਰਫਾ ਨਾ ਕਰੋ। ਬੀਜਣ ਦੇ ਸਮੇਂ ਕਦੀ ਵੀ ਤੁਸੀਂ ਇੱਕ ਢਿੱਲਾਪਨ ਨਾ ਦਿਖਾਓ, ਕਦੀ ਆਲਸਪੁਣਾ ਨਾ ਦਿਖਾਓ। ਜਿਸ ਤਰ੍ਹਾਂ ਅਸੀਂ ਪਿਛਲੇ ਵੀਡੀਓਜ਼ ਦੇ ਵਿੱਚ ਅਸੀਂ ਸਿੱਖਿਆ ਸੀਗਾ ਕਿ ਉਹ ਸਮਾਂ ਜੋ ਅਸੀਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਗੁਜ਼ਾਰਦੇ ਹਾਂ, ਉਹ ਸਮਾਂ ਜੋ ਅਸੀਂ ਵਚਨ ਮਨਨ ਕਰਨ ਵਿੱਚ ਗੁਜ਼ਾਰਦੇ ਹਾਂ, ਉਹ ਸਮਾਂ ਜੋ ਆ ਉਹ ਸਾਡਾ ਇੱਕ ਬੀਜ ਦੇ ਸਮਾਨ ਹੁੰਦਾ ਆ। ਅਸੀਂ ਜਿੰਨਾ ਜ਼ਿਆਦਾ ਬੀਜ ਅਸੀਂ ਬੀਜਾਂਗੇ, ਓਨੀ ਹੀ ਫਸਲ ਅਸੀਂ ਜੋ ਆ ਵੱਢਾਂਗੇ। ਸੋ ਇਸ ਕਰਕੇ ਪਰਮੇਸ਼ਰ ਦਾ ਵਚਨ ਸਿਖਾਉਂਦਾ ਕਿ ਸਵੇਰ ਨੂੰ ਵੀ ਔਰ ਸ਼ਾਮ ਨੂੰ ਵੀ ਜੋ ਤੂੰ ਆ ਆਪਣਾ ਬੀਜ ਬੀਜ। ਇਸ ਪ੍ਰਕਾਰ ਟਹਿਲੂਆਂ ਨੇ ਭਰਨ ਦੇ ਸਮੇਂ ਤੇ ਉਹਨਾਂ ਨੇ ਸਿਰਫ ਭਰਨ ਤੇ ਧਿਆਨ ਦਿੱਤਾ, ਕੋਈ ਸਰਫਾ ਨਹੀਂ ਕੀਤਾ। ਇਸੇ ਪ੍ਰਕਾਰ ਪਰਮੇਸ਼ਰ ਦਾ ਵਚਨ ਸਾਨੂੰ ਸਿਖਾਉਂਦਾ ਕਿ ਬੀਜਣ ਦੇ ਸਮੇਂ ਤੇ ਤੁਸੀਂ ਕੋਈ ਸਰਫਾ ਨਾ ਕਰੋ, ਬੀਜਣ ਦੇ ਸਮੇਂ ਕੋਈ ਢਿੱਲਾਪਨ ਨਾ ਦਿਖਾਓ। ਜਿਸ ਪ੍ਰਕਾਰ ਪ੍ਰਭੂ ਦਾ ਦਾਸ ਪੌਲੁਸ ਜੋ ਆ ਲਿਖਦਾ ਆ, ਦੂਸਰਾ ਕੁਰਿੰਥੀ 9 ਅਧਿਆਇ ਉਸ ਦਾ 6 ਵਚਨ 'ਚ ਲਿਖਿਆ, ਪਰ ਗੱਲ ਇਹ ਹੈ ਭਈ ਜਿਹੜਾ ਘੱਟ ਬੀਜਦਾ ਹੈ ਉਹ ਘੱਟ ਵੱਢੇਗਾ ਅਤੇ ਜਿਹੜਾ ਖੁੱਲ੍ਹੇ ਦਿਲ ਬੀਜਦਾ ਹੈ ਉਹ ਖੁੱਲ੍ਹੇ ਦਿਲ ਵੱਢੇਗਾ।
ਸੋ ਬੀਜਣ ਦੇ ਸਮੇਂ ਖੁੱਲ੍ਹੇ ਦਿਲ ਕੌਣ ਬੀਜੇਗਾ? ਖੁੱਲ੍ਹੇ ਦਿਲ ਕੌਣ ਪ੍ਰਾਰਥਨਾ ਕਰੇਗਾ? ਖੁੱਲ੍ਹੇ ਸਮੇਂ ਦੇ ਨਾਲ ਕੌਣ ਪਰਮੇਸ਼ਰ ਦੀ ਉਪਸਥਿਤੀ 'ਚ ਸਮਾਂ ਗੁਜ਼ਾਰੇਗਾ? ਕੌਣ ਖੁੱਲ੍ਹੇ ਦਿਲ ਨਾਲ ਵਚਨ ਮਨਨ ਕਰੇਗਾ? ਕੌਣ ਖੁੱਲ੍ਹੇ ਦਿਲ ਬੀਜੇਗਾ? ਜਿਹੜਾ ਪੂਰੀ ਭੁੱਖ ਰੱਖਦਾ ਆ, ਪੂਰੀ ਪਿਆਸ ਰੱਖਦਾ ਆ ਖੁੱਲ੍ਹੇ ਦਿਲ ਸਵਰਗ ਦੀ ਉਸ ਫਸਲ ਨੂੰ ਵੱਢਣ ਦੀ, ਖੁੱਲ੍ਹੇ ਦਿਲ ਸਾਮਰਥ ਪਾਉਣ ਦੀ ਜੋ ਭੁੱਖ ਰੱਖਦਾ ਹੈ, ਜੋ ਪਿਆਸ ਰੱਖਦਾ ਹੈ, ਉਹ ਖੁੱਲ੍ਹੇ ਦਿਲ ਬੀਜੇਗਾ। ਜੋ ਖੁੱਲ੍ਹੇ ਦਿਲ ਸਵਰਗ ਦੀ ਮਹਿਮਾ ਨੂੰ ਆਪਣੇ ਜੀਵਨ 'ਚ ਪ੍ਰਗਟ ਹੁੰਦਾ ਦੇਖਣਾ ਚਾਹੁੰਦਾ ਹੈ, ਜੋ ਖੁੱਲ੍ਹੇ ਦਿਲ ਸਵਰਗ ਦੇ ਭੇਤਾਂ ਦੇ ਨਾਲ ਭਰਨਾ ਚਾਹੁੰਦਾ ਹੈ, ਉਹੀ ਵਿਅਕਤੀ ਜੋ ਖੁੱਲ੍ਹੇ ਦਿਲ ਬੀਜੇਗਾ, ਉਹ ਵਿਅਕਤੀ ਖੁੱਲ੍ਹੇ ਦਿਲ ਫਿਰ ਕੀ ਆ, ਵੱਢੇਗਾ। ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ, ਮੱਤੀ ਦੀ ਅੰਜੀਲ 5 ਅਧਿਆਏ ਉਸ ਦਾ 6 ਵਚਨ 'ਚ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਧੰਨ ਉਹ ਜਿਹੜੇ ਧਰਮ ਦੇ ਭੁੱਖੇ ਤੇ ਤਿਹਾਏ ਹਨ, ਕਿਉਂ ਜੋ ਉਹ ਰਜਾਏ ਜਾਣਗੇ। ਸੋ ਉਹ ਰਜਾਏ ਜਾਣਗੇ। ਪ੍ਰਭੂ ਯੀਸ਼ੂ ਮਸੀਹ ਦੱਸ ਰਿਹਾ, ਸਪਸ਼ਟ ਕਰ ਰਿਹਾ ਕਿ ਕੌਣ ਰਜਾਇਆ ਜਾਏਗਾ, ਕੌਣ ਕਿਹਨੂੰ ਸਵਰਗ ਰਜਾਏਗਾ। ਉਸ ਵਿਅਕਤੀ ਨੂੰ ਜਿਹੜਾ ਧਰਮ ਦਾ ਭੁੱਖਾ ਆ, ਧਰਮ ਦਾ ਪਿਆਸਾ ਆ। ਔਰ 107 ਜ਼ਬੂਰ ਉਸ ਦੀ 9 ਆਇਤ ਵਿੱਚ ਲਿਖਿਆ, ਉਹ ਤਾਂ ਤਰਸਦੀ ਜਾਨ ਨੂੰ ਰਜਾਉਂਦਾ ਹੈ ਅਤੇ ਭੁੱਖੀ ਜਾਨ ਨੂੰ ਪਦਾਰਥਾਂ ਨਾਲ ਭਰਦਾ ਹੈ। ਸੋ ਪਰਮੇਸ਼ਰ ਜੋ ਆ ਸਵਰਗ ਦੇ ਪਦਾਰਥਾਂ ਦੇ ਨਾਲ ਜੋ ਆ ਇੱਕ ਇੱਕ ਨੂੰ ਭਰਨਾ ਚਾਹੁੰਦਾ ਹੈ, ਪਰ ਭਰੇਗਾ ਕਿਹਨੂੰ? ਤਰਸਦੀ ਜਾਨ ਨੂੰ, ਇੱਕ ਭੁੱਖੀ ਜਾਨ ਨੂੰ, ਜਿਹੜਾ ਭੁੱਖ ਰੱਖਦਾ ਹੈ, ਪਿਆਸ ਰੱਖਦਾ ਹੈ, ਹਰ ਦਿਨ, ਹਰ ਰੋਜ਼ ਹੱਦ ਤੋਂ ਜ਼ਿਆਦਾ ਉਹ ਸਵਰਗ ਦੀ ਮਹਿਮਾ ਨੂੰ ਦੇਖਣ ਦੀ ਭੁੱਖ ਰੱਖਦਾ ਹੈ। ਉਹ ਪਰਮੇਸ਼ਰ ਦੇ ਮੁਹੱਬਤ ਨਾਲ ਆਪਣੇ ਹਿਰਦੇ ਨੂੰ, ਆਪਣੇ ਜੀਵਨ ਨੂੰ ਭਰਨ ਦੀ ਇੱਕ ਭੁੱਖ ਰੱਖਦਾ ਹੈ, ਇੱਕ ਪਿਆਸ ਰੱਖਦਾ ਹੈ। ਉਹੀ ਵਿਅਕਤੀ ਜਿਹੜਾ ਆ ਉਹ ਖੁੱਲ੍ਹੇ ਦਿਲ ਬੀਜੇਗਾ, ਉਹੀ ਵਿਅਕਤੀ ਸੁਬਹ ਬੀਜੇਗਾ, ਉਹੀ ਵਿਅਕਤੀ ਸ਼ਾਮ ਨੂੰ ਬੀਜੇਗਾ। ਔਰ ਬੀਜਦਾ ਹੋਇਆ ਉਹ ਕਦੀ ਥੱਕੇਗਾ ਨਹੀਂ, ਬੀਜਦਾ ਹੋਇਆ ਉਹ ਕਦੀ ਅੱਕੇਗਾ ਨਹੀਂ। ਕਿਉਂਕਿ ਬਹੁਤ ਸਾਰੇ ਵਿਸ਼ਵਾਸੀ ਗੱਲਾਂ ਬਾਤਾਂ ਦੇ ਨਾਲ ਤੋਂ ਬੋਲਦੇ ਆ ਕਿ ਹਾਂ, ਅਸੀਂ ਵਧੀਕ ਜੋ ਆ ਸਾਮਰਥ ਪਾਉਣਾ ਚਾਹੁੰਦੇ ਹਾਂ, ਅਸੀਂ ਵਧੀਕ ਜੋ ਆ ਵਚਨ ਪਾਉਣਾ ਚਾਹੁੰਦੇ ਹਾਂ। ਸੋ ਵੱਢਣ ਦੀ ਗੱਲਾਂ ਕਰਦੇ ਆ ਕਿ ਅਸੀਂ ਵਧੀਕ ਵੱਢਣਾ ਚਾਹੁੰਦੇ ਹਾਂ, ਅਸੀਂ ਵਧੀਕ ਪ੍ਰਾਪਤ ਕਰਨਾ ਚਾਹੁੰਦੇ ਹਾਂ। ਪਰ ਬੀਜਣ ਦਾ ਜੋ ਸਮਾਂ ਆ, ਉਸ ਸਮੇਂ ਪ੍ਰਗਟ ਹੋ ਜਾਂਦਾ ਆ ਕਿ ਉਹਨਾਂ ਦੇ ਸ਼ਬਦ ਕਿੰਨੇ ਖੋਖਲੇ ਆ, ਉਹਨਾਂ ਦੇ ਸ਼ਬਦ ਕਿੰਨੇ ਬਨਾਵਟੀ ਆ, ਕਿਉਂਕਿ ਉਹਨਾਂ ਕੋਲ ਜਦੋਂ ਪ੍ਰਾਰਥਨਾ ਲਈ ਵੀ ਸਮਾਂ ਨਹੀਂ ਹੁੰਦਾ, ਵਚਨ ਪੜ੍ਹਨ ਲਈ ਸਮਾਂ ਨਹੀਂ ਆ, ਉਹਨਾਂ ਦਾ ਕੋਈ ਮਨ ਨਹੀਂ ਆ। ਉਸ ਸਮੇਂ ਪ੍ਰਗਟ ਹੁੰਦਾ ਆ ਕਿ ਇਹਨਾਂ ਦੇ ਅੰਦਰ ਸਵਰਗ ਦਾ ਕੁਝ ਪ੍ਰਾਪਤ ਕਰਨ ਦਾ ਕੋਈ ਮਨ ਨਹੀਂ ਆ, ਕੋਈ ਭੁੱਖ ਨਹੀਂ ਆ, ਕੋਈ ਪਿਆਸ ਨਹੀਂ ਆ। ਸੋ ਪ੍ਰਭੂ ਯੀਸ਼ੂ ਮਸੀਹ ਨੇ ਟਹਿਲੂਆਂ ਨੂੰ ਕਿਹਾ, ਹੁਣ ਕੱਢੋ, ਮਤਲਬ ਹੁਣ ਪ੍ਰਾਪਤ ਕਰੋ, ਹੁਣ ਇਹ ਫਸਲ ਵੱਢਣ ਦਾ ਤੁਹਾਡਾ ਸਮਾਂ ਆ ਗਿਆ ਹੈ, ਕਿਉਂਕਿ ਉਹਨਾਂ ਨੇ ਮਿਹਨਤ ਕੀਤੀ, ਉਹਨਾਂ ਨੇ ਯਤਨ ਕੀਤਾ, ਉਹਨਾਂ ਨੇ ਪੂਰਾ ਐਫਰਟ ਕੀਤਾ। ਜਿਸ ਪ੍ਰਕਾਰ ਪ੍ਰਭੂ ਦੇ ਵਚਨ 'ਚ ਅਸੀਂ ਪੜ੍ਹਦੇ ਹਾਂ, ਦੂਸਰਾ ਤਿਮੋਥੀਅਸ ਦੂਸਰਾ ਅਧਿਆਇ ਉਸ ਦਾ 6 ਵਚਨ 'ਚ ਲਿਖਿਆ, ਕਿਸਾਨ ਜਿਹੜਾ ਮਿਹਨਤ ਕਰਦਾ ਹੈ, ਪਹਿਲਾਂ ਉਸੇ ਨੂੰ ਫਸਲ ਵਿੱਚੋਂ ਹਿੱਸਾ ਮਿਲਣਾ ਚਾਹੀਦਾ ਹੈ।
ਸੋ ਇਸ ਜਗ੍ਹਾ ਤੇ ਪ੍ਰਭੂ ਦਾ ਦਾਸ ਪੌਲੁਸ ਜੋ ਆ, ਉਹ ਕੀ ਸਿਖਾ ਰਿਹਾ ਆ ਕਿ ਉਹ ਕਿਸਾਨ ਜੋ ਆ ਫਸਲ ਦਾ ਹੱਕਦਾਰ ਆ, ਉਸ ਵਿਅਕਤੀ ਨੂੰ ਫਸਲ ਚੋਂ ਹਿੱਸਾ ਮਿਲਣਾ ਚਾਹੀਦਾ ਆ। ਲਿਖਿਆ, ਜਿਹੜਾ ਮਿਹਨਤ ਕਰਦਾ ਹੈ। ਸੋ ਜਿਹੜਾ ਕਿਸਾਨ ਜਾਂ ਜਿਹੜਾ ਵਿਅਕਤੀ ਮਿਹਨਤ ਕਰਨ ਦੇ ਸਮੇਂ ਤੇ ਉਹ ਮਿਹਨਤ ਕਰਨ ਲਈ ਤਿਆਰ ਨਹੀਂ, ਉਹ ਵਿਅਕਤੀ ਫਸਲ ਦੀ ਨਾ ਤਾਂ ਉਮੀਦ ਰੱਖ ਸਕਦਾ ਆ ਔਰ ਨਾ ਹੀ ਉਹ ਵਿਅਕਤੀ ਨੂੰ ਕੋਈ ਹੱਕ ਆ ਫਸਲ ਪ੍ਰਾਪਤ ਕਰਨ ਦਾ। ਸੋ ਅਗਰ ਅਸੀਂ ਇੱਕ ਚੀਜ਼ ਦੀ ਕਲਪਨਾ ਕਰੀਏ ਕਿ ਅਗਰ ਕੋਈ ਕਿਸਾਨ ਬਿਨਾਂ ਬੀ ਬੀਜੇ, ਅਗਰ ਆਪਣੀ ਜ਼ਮੀਨ ਦੇ ਵਿੱਚ, ਆਪਣੇ ਖੇਤ ਵਿੱਚ ਅਗਰ ਬੀਜ ਬੀਜਣ ਤੋਂ ਬਿਨਾਂ ਹੀ ਉਹ ਖੜਾ ਹੋ ਕੇ ਅਗਰ ਉਹ ਪਰਮੇਸ਼ਰ ਦੀ ਔਰ ਦੇਖੇ ਔਰ ਉਮੀਦ ਕਰੇ ਕਿ ਪਰਮੇਸ਼ਰ ਇੱਕ ਅੱਛੀ ਫਸਲ ਉਸ ਨੂੰ ਦੇ, ਤਾਂ ਉਹ ਇੱਕ ਮੂਰਖ ਇਨਸਾਨ ਜੋ ਆ ਗਿਣਿਆ ਜਾਏਗਾ। ਉਹ ਚਾਹੇ ਕਿੰਨਾ ਵੀ ਸਵਰਗ ਤੋਂ ਆਸ ਲਗਾ ਕੇ ਬੈਠ ਜੇ, ਪਰ ਕਦੀ ਵੀ ਫਸਲ ਪ੍ਰਾਪਤ ਕਰਨ ਦੇ ਸਮੇਂ ਉਹ ਕੁਝ ਨਹੀਂ ਪਾਏਗਾ। ਪਰ ਜਿਹੜਾ ਕਿਸਾਨ ਬੀ ਬੀਜਣ ਦੇ ਸਮੇਂ ਬੀ ਬੀਜਦਾ ਆ, ਖੁੱਲ੍ਹੇ ਦਿਲ ਬੀਜਦਾ ਆ, ਔਰ ਉਹ ਵਿਅਕਤੀ ਜਦੋਂ ਸਵਰਗ ਤੋਂ ਆਸ ਰੱਖੇਗਾ, ਉਹ ਪ੍ਰਾਰਥਨਾ ਕਰੇਗਾ, ਜਿਸ ਸਮੇਂ ਉਹ ਪਰਮੇਸ਼ਰ ਤੋਂ ਉਮੀਦ ਲਗਾਏਗਾ, ਤਾਂ ਉਹ ਵਿਅਕਤੀ ਜੋ ਆ ਜ਼ਰੂਰ ਇੱਕ ਦਿਨ ਪਰਮੇਸ਼ਰ ਤੋਂ ਜੋ ਆ ਇੱਕ ਅੱਛੀ ਫਸਲ ਪਾਏਗਾ, ਕਿਉਂਕਿ ਪਰਮੇਸ਼ਰ ਸਾਡੇ ਬੀਜ ਨੂੰ ਜੋ ਆ ਉਹ ਇੱਕ ਫਸਲ ਦੇ ਰੂਪ 'ਚ ਬਦਲੇਗਾ। ਪਰਮੇਸ਼ਰ ਜੋ ਆ ਸਾਡੀ ਬੀਜ ਬੀਜਣ ਤੋਂ ਬਾਅਦ ਉਸ ਦੇ ਵਿੱਚ ਬਰਕਤ ਪਾਏਗਾ, ਉਸ ਨੂੰ ਵਧਾਏਗਾ। ਪਰ ਜਿਹੜਾ ਬੀਜਣ ਲਈ ਤਿਆਰ ਨਹੀਂ, ਜਿਹੜਾ ਵਿਅਕਤੀ ਆਪਣਾ ਜੀਵਨ, ਸਭ ਤੋਂ ਪਹਿਲਾ ਬੀਜ ਜਿਹੜਾ ਅਸੀਂ ਪਰਮੇਸ਼ਰ ਦੇ ਅੱਗੇ ਬੀਜਦੇ ਹਾਂ, ਉਹਦੀ ਹਜ਼ੂਰੀ 'ਚ ਬੀਜਦੇ ਹਾਂ, ਉਹ ਹੈ ਸਾਡਾ ਜੀਵਨ। ਅਸੀਂ ਆਪਣੇ ਜੀਵਨ ਨੂੰ ਇੱਕ ਬੀਜ ਦੀ ਨਿਆਈਂ ਅਸੀਂ ਪਰਮੇਸ਼ਰ ਦੇ ਹਜ਼ੂਰ 'ਚ ਬੀਜਦੇ ਹਾਂ। ਜਿਹੜਾ ਵਿਅਕਤੀ ਆਪਣਾ ਜੀਵਨ ਖੁਦਾ ਦੇ ਅੱਗੇ ਅਰਪਣ ਕਰ ਦਿੰਦਾ ਹੈ, ਜਿਹੜਾ ਵਿਅਕਤੀ ਆਪਣੇ ਜੀਵਨ ਨੂੰ ਉਸ ਪਰਮੇਸ਼ਰ ਦੇ ਹੱਥਾਂ 'ਚ ਦੇ ਦਿੰਦਾ ਹੈ, ਇਹੀ ਹੈ ਸਾਡਾ ਸਭ ਤੋਂ ਨੰਬਰ 1 ਦਾ ਬੀਜ। ਇਸੇ ਕਾਰਨ ਪ੍ਰਭੂ ਦੇ ਵਚਨ 'ਚ ਲਿਖਿਆ, ਰੋਮੀਆਂ ਦੀ ਪੱਤਰੀ 12 ਦੇ ਉਸ ਦਾ 1 ਵਚਨ 'ਚ ਲਿਖਿਆ, ਆਪਣੀਆਂ ਦੇਹੀਆਂ ਨੂੰ ਜਿਉਂਦਾ ਅਤੇ ਪਵਿੱਤਰ ਅਤੇ ਪਰਮੇਸ਼ਵਰ ਨੂੰ ਭਾਉਂਦਾ ਬਲੀਦਾਨ ਕਰਕੇ ਚੜ੍ਹਾਵੋ। ਸੋ ਸਾਡਾ ਜੀਵਨ, ਸਾਡਾ ਸਰੀਰ, ਪ੍ਰਾਣ, ਆਤਮਾ ਹੀ ਸਾਡਾ ਸਭ ਤੋਂ ਨੰਬਰ 1 ਦਾ ਉਹ ਬੀਜ ਹੈ ਜੋ ਅਸੀਂ ਬੀਜਣਾ ਹੈ ਉਸ ਪਰਮੇਸ਼ਰ ਦੇ ਹਜ਼ੂਰ ਵਿੱਚ। ਉਸ ਤੋਂ ਬਾਅਦ ਜੋ ਸਭ ਤੋਂ ਪਹਿਲੀ ਫਸਲ ਸਾਡੇ ਜੀਵਨ 'ਚ ਉਤਪੰਨ ਹੁੰਦੀ ਆ, ਉਹ ਫਸਲ ਆ ਉਸ ਜੋ ਉੱਧਾਰ, ਜੋ ਮੁਕਤੀ ਅਸੀਂ ਖੁਦਾ ਤੋਂ ਪ੍ਰਾਪਤ ਕਰਦੇ ਹਾਂ, ਨਜਾਤ ਅਸੀਂ ਪਾਉਂਦੇ ਹਾਂ, ਜੋ ਸਾਡਾ ਆਤਮਿਕ ਮਨੁੱਖ ਜੋ ਉਤਪੰਨ ਹੁੰਦਾ ਹੈ, ਇੱਕ ਨਵੇਂ ਸਿਰੇ ਤੋਂ ਜਨਮ ਅਸੀਂ ਲੈਂਦੇ ਹਾਂ, ਉਹ ਸਾਡੀ ਸਭ ਤੋਂ ਨੰਬਰ 1 ਦੀ ਇੱਕ ਫਸਲ ਜਿਹੜੀ ਅਸੀਂ ਪਰਮੇਸ਼ਰ ਤੋਂ ਪ੍ਰਾਪਤ ਕਰਦੇ ਹਾਂ। ਜਿਸ ਪ੍ਰਕਾਰ ਇਸ ਸ਼ਾਦੀ ਦੇ ਵਿੱਚ ਟਹਿਲੂਆਂ ਨੇ ਪਾਣੀ ਨਾਲ ਜੋ ਆ ਮੱਟ ਭਰੇ, ਉਸ ਤੋਂ ਬਾਅਦ ਦਾਖਰਸ ਪਾਈ, ਇਸੇ ਪ੍ਰਕਾਰ ਅਸੀਂ ਆਪਣਾ ਜੀਵਨ, ਇੱਕ ਸਧਾਰਨ ਜੀਵਨ ਅਸੀਂ ਖੁਦਾ ਦੇ ਅੱਗੇ ਇੱਕ ਲੈ ਕੇ ਆਉਂਦੇ ਹਾਂ, ਇੱਕ ਹਜ਼ੂਰੀ 'ਚ ਅਸੀਂ ਇੱਕ ਬੀਜ ਦੇ ਸਮਾਨ ਅਸੀਂ ਬੀਜ ਦਿੰਦੇ ਹਾਂ ਆਪਣੇ ਜੀਵਨ ਉਸ ਪਰਮੇਸ਼ਰ ਦੇ ਹੱਥਾਂ ਵਿੱਚ ਦੇ ਕੇ, ਔਰ ਜੋ ਫਸਲ ਅਸੀਂ ਪ੍ਰਾਪਤ ਕਰਦੇ ਹਾਂ, ਉਹ ਆ ਸਾਡਾ ਉੱਧਾਰ, ਸਾਡੀ ਮੁਕਤੀ। ਜਿਸ ਪ੍ਰਕਾਰ ਉਹਨਾਂ ਨੇ ਪਾਣੀ ਤੋਂ ਦਾਖਰਸ ਪਾਈ, ਇਸੇ ਪ੍ਰਕਾਰ ਅਸੀਂ ਆਪਣਾ ਜੀਵਨ ਸਵਰਗ ਨੂੰ ਸੌਂਪ ਕੇ ਅਸੀਂ ਸਵਰਗ ਦੀ ਦਾਖਰਸ ਪਾਉਂਦੇ ਹਾਂ, ਅਸੀਂ ਉਹ ਮੁਕਤੀ ਪਾਉਂਦੇ ਹਾਂ, ਨਜਾਤ ਪਾਉਂਦੇ ਹਾਂ।
ਔਰ ਉਸ ਤੋਂ ਬਾਅਦ ਇੱਕ ਸਿਲਸਿਲਾ ਜੋ ਸਾਡੇ ਜੀਵਨ 'ਚ ਸ਼ੁਰੂ ਹੁੰਦਾ ਆ ਕਿ ਅਸੀਂ ਹਰ ਦਿਨ ਬੀਜੀਏ, ਅਸੀਂ ਹਰ ਦਿਨ ਪ੍ਰਾਰਥਨਾਵਾਂ, ਵਚਨ ਮਨਨ ਕਰਦੇ ਹੋਏ ਹਰ ਦਿਨ, ਹਰ ਰੋਜ਼ ਆਪਣੇ ਸਮੇਂ ਨੂੰ ਇੱਕ ਬੀਜ ਦੀ ਨਿਆਈਂ ਅਸੀਂ ਬੀਜਦੇ ਰਹੀਏ ਔਰ ਹਰ ਰੋਜ਼ ਅਸੀਂ ਪਰਮੇਸ਼ਰ ਦੀ ਮਹਿਮਾ, ਪਰਮੇਸ਼ਰ ਦੀ ਸਾਮਰਥ, ਸਵਰਗ ਦੇ ਵਰਦਾਨ, ਸਵਰਗ ਦੇ ਗਿਫਟ ਜੋ ਆ, ਸਵਰਗ ਦਾ ਅਭਿਸ਼ੇਕ ਜੋ ਆ, ਉਹਨੂੰ ਇੱਕ ਫਸਲ ਦੇ ਰੂਪ 'ਚ ਹਰ ਰੋਜ਼ ਅਸੀਂ ਵੱਢਦੇ ਜਾਈਏ। ਸੋ ਇਸ ਲਈ ਬੀਜਣ ਦੇ ਸਮੇਂ ਅਗਰ ਅਸੀਂ ਬੀਜਣਾ ਜਾਰੀ ਰੱਖਾਂਗੇ ਤਾਂ ਵੱਢਣ ਦੇ ਸਮੇਂ ਅਸੀਂ ਵੱਢਣਾ ਵੀ ਜਾਰੀ ਰੱਖਾਂਗੇ। ਜਿਸ ਪ੍ਰਕਾਰ ਪਰਮੇਸ਼ਰ ਦਾ ਦਾਸ ਯਾਕੂਬ ਜੋ ਆ ਆਪਣੀ ਪੱਤਰੀ ਦੇ ਵਿੱਚ ਲਿਖਦਾ ਆ, ਯਾਕੂਬ 5 ਅਧਿਆਏ ਉਸ ਦਾ 7 ਵਚਨ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਤੇ ਲਿਖਿਆ, "ਸੋ ਹੇ ਭਰਾਵੋ, ਪ੍ਰਭੂ ਦੇ ਆਉਣ ਤੀਕ ਧੀਰਜ ਕਰੋ। ਵੇਖੋ, ਕਿਸਾਨ ਧਰਤੀ ਦੇ ਉੱਤਮ ਫਲ ਦੀ ਉਡੀਕ ਕਰਦਾ ਹੈ ਅਤੇ ਉਹਦੇ ਲਈ ਧੀਰਜ ਕਰਦਾ ਹੈ, ਜਿੰਨਾ ਚਿਰ ਉਸ ਉੱਤੇ ਪਹਿਲੀ ਅਤੇ ਪਿਛਲੀ ਵਰਖਾ ਨਾ ਪਵੇ।" ਸੋ ਇਸ ਜਗ੍ਹਾ ਤੇ ਪ੍ਰਭੂ ਦਾ ਦਾਸ ਯਾਕੂਬ ਜੋ ਕੀ ਸਿਖਾ ਰਿਹਾ ਕਿ ਕਿਸਾਨ ਜੋ ਆ ਉਸ ਪਹਿਲੋਂ ਬੀਜਦਾ ਆ ਔਰ ਉਸ ਤੋਂ ਬਾਅਦ ਜੋ ਆ ਉਹ ਮਿਹਨਤ ਕਰਦਾ ਹੈ ਉਸ ਦੇ ਉੱਤੇ, ਔਰ ਤੀਸਰੇ ਨੰਬਰ ਤੇ ਜੋ ਆ ਉਹ ਧੀਰਜ ਵੀ ਕਰਦਾ ਹੈ। ਕਿਉਂਕਿ ਬਹੁਤ ਸਾਰੇ ਵਿਸ਼ਵਾਸੀ ਤਾਂ ਪਹਿਲੇ ਸਟੈਪ ਤੇ ਹੀ ਜੋ ਆ ਉਹ ਚੁੱਕ ਜਾਂਦੇ ਆ, ਉਹ ਬੀਜਦੇ ਹੀ ਨਹੀਂ ਆ। ਪਰ ਦੂਸਰੇ ਸਟੈਪ ਤੇ ਕੁਝ ਵਿਸ਼ਵਾਸੀ ਜੋ ਆ ਉਹ ਮਿਹਨਤ ਪੂਰੀ ਤਰ੍ਹਾਂ ਨਹੀਂ ਕਰ ਪਾਉਂਦੇ ਔਰ ਤੀਸਰੇ ਨੰਬਰ ਤੇ ਕੁਝ ਵਿਸ਼ਵਾਸੀ ਜਿਹੜੇ ਆ ਉਹ ਧੀਰਜ ਨਹੀਂ ਕਰਦੇ ਔਰ ਧੀਰਜ ਗਵਾ ਦਿੰਦੇ ਆ, ਇਸ ਕਰਕੇ ਉਹ ਨਿਰਾਸ਼ ਹੋ ਜਾਂਦੇ ਆ, ਪਿੱਛੇ ਹਟ ਜਾਂਦੇ ਆ। ਪਰ ਸਵਰਗ ਤੋਂ ਜੋ ਫਸਲ ਜੋ ਇੱਕ ਵਿਸ਼ਵਾਸੀ ਪ੍ਰਾਪਤ ਕਰਦਾ ਆ, ਉਹ ਉਹੀ ਵਿਸ਼ਵਾਸੀ ਕਰਦਾ ਆ ਜਿਹੜਾ ਸਭ ਤੋਂ ਨੰਬਰ 1 ਬੀਜਦਾ ਆ, ਦੂਸਰੇ ਨੰਬਰ ਤੇ ਉਹ ਪੂਰੀ ਮਿਹਨਤ ਕਰਦਾ ਆ ਔਰ ਤੀਸਰੇ ਨੰਬਰ ਤੇ ਜੋ ਆ ਉਹ ਧੀਰਜ ਕਰਦਾ ਆ ਆਪਣੇ ਹਰ ਦੁੱਖ ਵਿੱਚ, ਆਪਣੇ ਹਰ ਕਸ਼ਟ ਵਿੱਚ, ਆਪਣੀ ਹਰ ਪ੍ਰੀਖਿਆ ਵਿੱਚ, ਚਾਹੇ ਕਿੰਨਾ ਵੀ ਲੰਬਾ ਸਮਾਂ ਉਹਨੂੰ ਗੁਜ਼ਾਰਨਾ ਪੈ ਜਾਏ ਆਪਣੇ ਪ੍ਰੀਖਿਆ ਦੇ ਵਿੱਚ, ਚਾਹੇ ਕਿੰਨਾ ਵੀ ਲੰਬਾ ਇੱਕ ਇੰਤਜ਼ਾਰ ਹੋ ਜਾਏ ਜੋ ਸਵਰਗ ਤੋਂ ਇੱਕ ਛੁਟਕਾਰਾ ਪ੍ਰਗਟ ਹੋਣ ਵਿੱਚ, ਚਾਹੇ ਉਹ ਸਵਰਗ ਦੇ ਇੰਤਜ਼ਾਮ ਪ੍ਰਗਟ ਹੋਣ ਵਿੱਚ, ਪਰ ਉਹ ਕਦੀ ਆਪਣਾ ਧੀਰਜ ਨਹੀਂ ਗਵਾਏਗਾ। ਸੋ ਇਸ ਲਈ ਤਿੰਨੋਂ ਸਟੈਪ ਸਾਡੇ ਜੀਵਨ 'ਚ ਪੂਰੇ ਹੋਣੇ ਆ। ਬੀਜਣ ਦੇ ਸਮੇਂ ਅਸੀਂ ਬੀਜਣਾ ਆ ਔਰ ਮਿਹਨਤ ਕਰਨ ਦੇ ਸਮੇਂ ਅਸੀਂ ਮਿਹਨਤ ਕਰਨੀ ਆ ਔਰ ਧੀਰਜ ਕਰਨ ਦੇ ਸਮੇਂ ਅਸੀਂ ਪੂਰਾ ਧੀਰਜ ਧਰ ਕੇ ਜੋ ਆ ਬੈਠਣਾ ਹੈ। ਕਿਉਂਕਿ ਇਸ ਕਾਨਾ ਦੇ ਵਿਆਹ ਵਿੱਚ ਜੋ ਟਹਿਲੂਏ ਸੀ, ਉਹਨਾਂ ਨੇ ਉਸ ਸਮੇਂ ਕੱਢਣਾ ਸ਼ੁਰੂ ਕੀਤਾ ਜਿਸ ਸਮੇਂ ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ ਕਿ ਕੱਢੋ। ਉਹਨਾਂ ਨੇ ਉਸ ਸਮੇਂ ਤੱਕ ਇੱਕ ਧੀਰਜ ਕੀਤਾ, ਉਸ ਸਮੇਂ ਤੱਕ ਇੱਕ ਹੌਸਲਾ ਕੀਤਾ, ਸਬਰ ਕੀਤਾ, ਇੰਤਜ਼ਾਰ ਕੀਤਾ ਪ੍ਰਭੂ ਯੀਸ਼ੂ ਮਸੀਹ ਦੇ ਬੋਲਣ ਦਾ, ਪ੍ਰਭੂ ਯੀਸ਼ੂ ਮਸੀਹ ਦੇ ਕਹਿਣ ਦਾ। ਕਿਉਂਕਿ ਅਗਰ ਉਹ ਪ੍ਰਭੂ ਯੀਸ਼ੂ ਮਸੀਹ ਦੇ ਬੋਲਣ ਤੋਂ ਪਹਿਲਾਂ ਹੀ ਅਗਰ ਉਹ ਉਹਦੇ ਵਿੱਚੋਂ ਕੱਢਣਾ ਸ਼ੁਰੂ ਕਰ ਦਿੰਦੇ, ਅਗਰ ਉਹ ਧੀਰਜ ਗਵਾ ਦਿੰਦੇ, ਅਗਰ ਉਹ ਸਬਰ ਗਵਾ ਦਿੰਦੇ, ਅਗਰ ਉਹ ਕਾਹਲਾਪਨ ਦਿਖਾਉਂਦੇ, ਤਾਂ ਉਹ ਉਹਨਾਂ ਮੱਟਾਂ ਵਿੱਚੋਂ ਉਹੀ ਪਾਣੀ ਕੱਢਦੇ ਜੋ ਉਹਨਾਂ ਉਹ ਪਾਣੀ ਭਰਿਆ ਸੀਗਾ। ਉਹ ਕਦੀ ਦਾਖਰਸ ਨਾ ਕੱਢਦੇ। ਕਿਉਂਕਿ ਬਹੁਤ ਸਾਰੇ ਮੌਕਿਆਂ ਦੇ ਉੱਤੇ ਵਿਸ਼ਵਾਸੀ ਲੋਕ ਜੋ ਆ, ਉਹ ਆਪਣੇ ਜੀਵਨ ਦੇ ਵਿੱਚ ਜੋ ਆ, ਉਹ ਆਸ਼ੀਸ਼ ਜੋ ਆ ਸਵਰਗ ਦੀ ਸਿਰਫ ਆਪਣੇ ਕਾਹਲੇਪਨ ਦੇ ਕਰਕੇ ਹੀ ਗਵਾ ਦਿੰਦੇ ਆ।
ਕਿਉਂਕਿ ਖੁਦਾ ਦਾ ਸਮਾਂ ਜਦੋਂ ਕਿ ਅਜੇ ਨਹੀਂ ਆਇਆ ਹੁੰਦਾ, ਉਸ ਸਮੇਂ ਤੋਂ ਪਹਿਲਾਂ ਹੀ ਉਹ ਮੱਟਾਂ ਦੇ ਵਿੱਚੋਂ ਕੱਢਣਾ ਜੋ ਆ, ਉਹ ਜਲਦਬਾਜ਼ੀ ਵਿੱਚ ਜੋ ਆਪਣੀ ਬੁੱਧੀ, ਆਪਣੇ ਸਮਝ ਦਾ ਸਹਾਰਾ ਲੈ ਕੇ ਉਹ ਜਲਦਬਾਜ਼ੀ ਕਰਦੇ ਆ, ਪਹਿਲੋਂ ਹੀ ਸ਼ੁਰੂਆਤ ਕਰ ਦਿੰਦੇ ਆ। ਜਿਸ ਪ੍ਰਕਾਰ ਕਿ ਬਹੁਤ ਸਾਰੇ ਵਿਸ਼ਵਾਸੀ ਲੋਕ ਜੋ ਆ, ਉਹ ਪਰਮੇਸ਼ਰ ਦੇ ਸਮੇਂ ਦਾ ਇੰਤਜ਼ਾਰ ਕਰਨ ਦੀ ਬਜਾਏ ਸੇਵਾ ਵਿੱਚ ਉਤਰ ਆਉਂਦੇ ਆ ਜਲਦਬਾਜ਼ੀ ਕਰਦੇ ਹੋਏ, ਕਾਹਲੇਪਨ ਦੇ ਵਿੱਚ, ਜਦੋਂ ਕਿ ਅਜੇ ਖੁਦਾ ਦਾ ਸਮਾਂ ਨਹੀਂ ਹੁੰਦਾ, ਉਹ ਪਹਿਲੋਂ ਹੀ ਸੇਵਕਾਈ ਦੇ ਵਿੱਚ ਉਤਰ ਆਉਂਦੇ ਆ। ਔਰ ਉਸ ਸਮੇਂ ਉਹ ਮੱਟਾਂ ਦੇ ਵਿੱਚੋਂ ਦਾਖਰਸ ਨਹੀਂ ਬਲਕਿ ਪਾਣੀ ਹੀ ਉਹ ਕੱਢਦੇ ਆ। ਉਸ ਸਮੇਂ ਉਹਨਾਂ ਦੇ ਜੀਵਨ ਚੋਂ, ਉਹਨਾਂ ਦੀ ਸੇਵਕਾਈ ਚੋਂ ਕਦੀ ਵੀ ਉਹ ਦਾਖਰਸ ਦਾ ਉਹ ਟੇਸਟ ਨਹੀਂ ਆਏਗਾ, ਕਿਉਂਕਿ ਉਹ ਆਪਣੇ ਸਮੇਂ ਉੱਤੇ ਨਿਕਲਿਆ, ਪਰਮੇਸ਼ਰ ਦੇ ਸਮੇਂ ਉੱਤੇ ਨਹੀਂ। ਜਿਸ ਪ੍ਰਕਾਰ ਪ੍ਰਭੂ ਦਾ ਦਾਸ ਮੂਸਾ ਨਬੀ ਜੋ ਆ, ਅਸੀਂ ਦੇਖਦੇ ਹਾਂ ਰਸੂਲਾਂ ਦੇ ਕਰਤੱਵ, ਉਸ ਦਾ 7 ਅਧਿਆਏ, ਉਸ ਦਾ 23 ਵਚਨ ਤੋਂ ਲੈ ਕੇ 29 ਵਚਨ ਤੱਕ ਤੁਸੀਂ ਪੜ੍ਹ ਕੇ ਦੇਖ ਸਕਦੇ ਹੋ ਇੱਕ ਇੱਕ ਆਇਤ ਨੂੰ, ਕਿ ਜਿਸ ਪ੍ਰਕਾਰ ਮੂਸਾ ਨੇ ਜਦੋਂ ਲਿਖਿਆ 40 ਵਰਿਆਂ ਦਾ ਹੋਇਆ ਤਾਂ ਉਸਨੇ ਮਿਸਰ ਦੇ ਵਿੱਚ ਜੋ ਆ ਉਹ ਨਿਕਲ ਕੇ ਆਪਣੇ ਭਰਾਵਾਂ ਦੀ ਖਬਰ ਲੈਣੀ ਚਾਹੀ। ਉਸ ਸਮੇਂ ਉਸਨੇ ਇੱਕ ਮਿਸਰੀ ਨੂੰ ਮਾਰ ਦਿੱਤਾ। ਉਸ ਸਮੇਂ ਉਸਨੇ ਇਸਰਾਈਲੀਆਂ ਦਾ ਛੁਟਕਾਰਾ, ਉਹਨਾਂ ਦਾ ਜੋ ਨਿਆਂ ਕਰਨ ਦੀ ਵੀ ਕੋਸ਼ਿਸ਼ ਕੀਤੀ, ਦੋ ਭਾਈਆਂ ਨੂੰ ਜਦੋਂ ਲੜ ਰਹੇ ਸੀ, ਪਰ ਉਸ ਸਮੇਂ ਲਿਖਿਆ ਉਹ ਨਹੀਂ ਸਮਝੇ। ਉਸ ਸਮੇਂ ਮੂਸਾ ਨੂੰ ਲੱਗਾ ਉਹ ਸਮਝਣਗੇ, ਪਰ ਵਚਨ 'ਚ ਲਿਖਿਆ ਉਹ ਨਹੀਂ ਸਮਝੇ। ਉਸ ਸਮੇਂ ਉਹਨਾਂ ਨੇ ਮੂਸਾ ਨੂੰ ਇੱਕ ਸਵਾਲ ਖੜ੍ਹਾ ਕੀਤਾ ਕਿ ਤੈਨੂੰ ਕਿਹਨੇ ਸਾਡੇ ਉੱਤੇ ਨਿਆਈਂ ਠਹਿਰਾਇਆ? ਔਰ ਇਸ ਸਵਾਲ ਦਾ ਕੋਈ ਜਵਾਬ ਜੋ ਆ ਮੂਸਾ ਦੇ ਕੋਲ ਨਹੀਂ ਸੀ, ਕਿਉਂਕਿ ਇਹ ਦੋਨੋਂ ਕੰਮ ਪਰਮੇਸ਼ਰ ਨੇ ਮੂਸਾ ਤੋਂ ਜ਼ਰੂਰ ਲੈਣੇ ਸੀ। ਮਿਸਰੀਆਂ ਦੇ ਹੱਥੋਂ ਛੁਡਾਉਣਾ ਵੀ ਸੀ ਔਰ ਇਸਰਾਈਲੀਆਂ ਦਾ ਨਿਆਂ ਵੀ ਮੂਸਾ ਨਬੀ ਨੇ ਕਰਨਾ ਸੀ। ਪਰ ਉਹ ਸਮਾਂ ਅਜੇ ਪਰਮੇਸ਼ਰ ਦਾ ਨਹੀਂ ਸੀਗਾ, ਉਹ ਸਮਾਂ ਮੂਸਾ ਦਾ ਸੀ। ਮੂਸਾ ਆਪਣੇ ਸਮੇਂ ਤੇ ਹੀ ਨਿਕਲ ਆਇਆ। ਮੂਸਾ ਆਪਣੀ ਬੁੱਧੀ, ਆਪਣੇ ਸਮਝ, ਆਪਣੀ ਯੋਗਤਾ ਦੇ ਉੱਤੇ ਭਰੋਸਾ ਕਰਕੇ ਨਿਕਲਿਆ। ਪਰ ਉਸ ਤੋਂ ਬਾਅਦ ਉਹਨੂੰ ਮੂੰਹ ਦੀ ਖਾਣੀ ਪਈ। ਉਸ ਸਮੇਂ ਉਹ ਲਿਖਿਆ ਉਹ ਭੱਜ ਗਿਆ। ਉਸ ਸਮੇਂ ਉਹ ਮਿਦਿਆਨ 'ਚ ਜਾ ਕੇ ਵਸ ਗਿਆ ਔਰ ਉਸ ਜਗ੍ਹਾ ਤੇ 40 ਸਾਲ ਦਾ ਇੱਕ ਲੰਬਾ ਸਮਾਂ ਜਦੋਂ ਉਸਨੇ ਬਤੀਤ ਕੀਤਾ ਮੂਸਾ ਨੇ ਆਪਣੇ ਸਹੁਰੇ ਦੀਆਂ ਭੇਡਾਂ ਚਾਰਦੇ ਹੋਏ, ਔਰ ਉਸ ਸਮੇਂ ਜਦੋਂ ਪਰਮੇਸ਼ਰ ਨੇ ਬਲਦੀ ਹੋਈ ਝਾੜੀ 'ਚ ਉਸ ਨੂੰ ਦਰਸ਼ਨ ਦਿੱਤਾ, ਕੂਚ ਦੀ ਕਿਤਾਬ ਉਸ ਦਾ ਤੀਸਰੇ ਅਧਿਆਇ 'ਚ, ਉਹ ਪਰਮੇਸ਼ਰ ਦਾ ਸਮਾਂ ਸੀ। ਔਰ ਜਦੋਂ ਮੂਸਾ ਨੇ ਪਰਮੇਸ਼ਰ ਨੂੰ ਕਿਹਾ ਕਿ ਜਦੋਂ ਉਹ ਪੁੱਛਣਗੇ ਤੈਨੂੰ ਕਿਸ ਨੇ ਭੇਜਿਆ, ਤਾਂ ਮੈਂ ਕੀ ਜਵਾਬ ਦੇਵਾਂਗਾ? ਕਿਉਂਕਿ ਇਹੀ ਸਵਾਲ ਮੂਸਾ ਨੂੰ ਪਹਿਲੋਂ ਵੀ ਜੋ ਆ ਉਹ ਕੀਤਾ ਜਾ ਚੁੱਕਾ ਸੀ। ਇਸ ਸਵਾਲ ਦਾ ਮੂਸਾ ਨੇ ਪਹਿਲੋਂ ਵੀ ਸਾਹਮਣਾ ਕੀਤਾ ਔਰ ਉਸ ਸਮੇਂ ਮੂਸਾ ਨਿਰਉੱਤਰ ਹੋ ਗਿਆ ਸੀ। ਪਰ ਹੁਣ ਪਰਮੇਸ਼ਰ ਨੇ ਦੱਸਿਆ ਕਿ ਹੁਣ ਤੈਨੂੰ ਨਿਰਉੱਤਰ ਹੋਣ ਦੀ ਜ਼ਰੂਰਤ ਨਹੀਂ ਆ, ਹੁਣ ਤੈਨੂੰ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ ਇਸ ਸਵਾਲ ਦੇ ਅੱਗੇ ਕਿ ਤੈਨੂੰ ਕਿਸ ਨੇ ਭੇਜਿਆ ਹੈ, ਕਿਉਂਕਿ ਹੁਣ ਤੂੰ ਉਹਨਾਂ ਨੂੰ ਦੱਸੇਗਾ ਕਿ ਮੈਂ ਹਾਂ ਨਾਮੀ ਯਹੋਵਾ, ਉਸ ਪਰਮੇਸ਼ਵਰ ਨੇ ਮੈਨੂੰ ਭੇਜਿਆ ਹੈ, ਜਿਸ ਦਾ ਨਾਮ ਹੈ ਮੈਂ ਹਾਂ ਜੋ ਮੈਂ ਹਾਂ। ਸੋ ਹਰ ਵਿਸ਼ਵਾਸੀ ਲਈ ਇਹ ਜ਼ਰੂਰੀ ਆ ਕਿ ਉਹ ਜੋ ਵੀ ਕਰੇ ਪਰਮੇਸ਼ਰ ਦੇ ਲਈ, ਉਹਨੇ ਜੋ ਵੀ ਕਰਨਾ ਆ, ਜਿਹੜੀ ਵੀ ਸੇਵਕਾਈ 'ਚ ਉਹਨੇ ਉਤਰਨਾ ਆ, ਜਿਸ ਵੀ ਸੇਵਕਾਈ ਦੇ ਲਈ ਉਹਦਾ ਮਨ ਆ, ਉਹ ਕਦੀ ਆਪਣੇ ਸਮੇਂ ਤੇ ਨਹੀਂ ਬਲਕਿ ਪਰਮੇਸ਼ਰ ਦੇ ਸਮੇਂ ਤੇ। ਇਸ ਲਈ ਬਹੁਤ ਸਾਰੇ ਮਨੁੱਖ ਸਾਨੂੰ ਉਕਸਾ ਸਕਦੇ ਆ, ਬਹੁਤ ਸਾਰੇ ਮਨੁੱਖ ਸਾਨੂੰ ਜਜ਼ਬਾਤੀ ਕਰ ਸਕਦੇ ਆ, ਪਰ ਆਪਣੇ ਜਜ਼ਬਾਤਾਂ ਦੇ ਪਿੱਛੇ ਲੱਗ ਕੇ ਔਰ ਕਿਸੇ ਮਨੁੱਖ ਦੇ ਪਿੱਛੇ ਲੱਗ ਕੇ ਕਦੀ ਸੇਵਾ ਲਈ ਮਤ ਨਿਕਲੋ, ਬਲਕਿ ਉਸ ਸਮੇਂ ਸੇਵਾ ਲਈ ਨਿਕਲੋ ਜਦੋਂ ਤੁਹਾਨੂੰ ਪਰਮੇਸ਼ਰ ਬੋਲ ਰਿਹਾ ਹੈ, ਜਦੋਂ ਤੁਹਾਨੂੰ ਪੂਰਾ 100% ਸ਼ੋਰ ਆ ਕਿ ਹਾਂ, ਪਰਮੇਸ਼ਰ ਦਾ ਹੀ ਇਹ ਸਮਾਂ ਆ ਕਿ ਮੈਂ ਉਹਦੀ ਸੇਵਕਾਈ ਦੇ ਲਈ ਅੱਗੇ ਆਵਾਂ। ਸੋ ਇਸ ਹਿੱਸੇ ਦੇ ਵਿੱਚ ਅਸੀਂ ਸਿੱਖਿਆ ਕਿ ਇੱਕ ਸਮਾਂ ਭਰਨ ਦਾ ਸੀ ਮੱਟ ਔਰ ਇੱਕ ਸਮਾਂ ਉਹਨਾਂ ਮੱਟਾਂ ਚੋਂ ਕੁਝ ਕੱਢਣ ਦਾ ਸੀ। ਸੋ ਇੱਕ ਸਮਾਂ ਬੀਜਣ ਦਾ ਹੁੰਦਾ ਆ, ਇੱਕ ਸਮਾਂ ਵੱਢਣ ਦਾ ਹੁੰਦਾ ਆ, ਇੱਕ ਸਮਾਂ ਪ੍ਰਾਰਥਨਾਵਾਂ ਦਾ ਹੁੰਦਾ ਆ, ਇੱਕ ਸਮਾਂ ਸਵਰਗ ਤੋਂ ਸਾਮਰਥ ਪਾਉਣ ਦਾ ਹੁੰਦਾ ਆ। ਸੋ ਇਸ ਲਈ ਉਹੀ ਵਿਅਕਤੀ ਵੱਢੇਗਾ ਜੋ ਬੀਜੇਗਾ। ਸੋ ਇਸ ਲਈ ਅਸੀਂ ਹਰ ਦਿਨ ਬੀਜੀਏ, ਹਰ ਰੋਜ਼ ਬੀਜੀਏ, ਸਵੇਰ ਬੀਜੀਏ, ਸ਼ਾਮ ਬੀਜੀਏ, ਤਾਂ ਕਿ ਅਸੀਂ ਖੁੱਲੇ ਦਿਲ ਬੀਜਾਂਗੇ, ਸੋ ਖੁੱਲੇ ਦਿਲ ਅਸੀਂ ਵੱਢਾਂਗੇ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਬਹੁਤ ਸਾਰੀ ਆਸ਼ੀਸ਼ ਦੇਵੇ। ਸੋ ਇਸ ਦੇ ਵਿੱਚ ਕੋਈ ਤੁਹਾਡਾ ਸਵਾਲ ਹੈ, ਤੁਸੀਂ ਪੁੱਛ ਸਕਦੇ ਹੋ ਕਮੈਂਟ ਬਾਕਸ ਵਿੱਚ। ਔਰ ਇਸ ਦੇ ਦੁਆਰਾ ਅਗਰ ਤੁਸੀਂ ਸੁਣ ਕੇ ਆਸ਼ੀਸ਼ ਪਾਉਂਦੇ ਹੋ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਆਮੀਨ ਲਿਖੋ ਔਰ ਅੱਗੇ ਵੀ ਦੂਸਰਿਆਂ ਨੂੰ ਤੁਸੀਂ ਜ਼ਰੂਰ ਇਹ ਸਾਂਝਾ ਕਰੋ। ਪ੍ਰਭੂ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਦੇਵੇ। ਆਮੀਨ।